ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਚੜਿੱਕ ਦੇ ਕੋਠਿਆਂ ਦੇ ਵਿੱਚ। ਕੋਠੇ ਆ ਜਿਹੜੇ ਚੜਿੱਕ ਦੇ ਮਿੱਤਰੋ, ਤੇ ਉਹਨਾਂ ਕੋਠਿਆਂ ਤੋਂ ਜਿਹੜੀ ਰਣੀਏ ਵਾਲੀ ਸੜਕ ਆ, ਰਣੀਏ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ। ਇੱਕ ਗਾਂ ਵਿਖਾਉਣੀ ਆ ਜਿਹੜੀ ਬਾਈ ਹੁਣਾਂ ਨੇ ਵਿਕਾਊ ਲਾਈ ਆ। ਚੰਗੇ ਦੁੱਧ ਦੀ ਮਾਲਕਣ ਆ ਕਰਮਾਂ ਵਾਲੀ, ਕੁਝ ਦਿਨ ਦੇ ਸੂਣ ਦੇ ਵਿੱਚ ਬਾਕੀ ਆ। ਕੀ ਇਹਦੇ ਦੁੱਧ ਦਾ ਰਿਕਾਰਡ ਆ, ਕਿੰਨਵਾਂ ਇਹ ਸੂਆ ਸੂੰਦੀ ਆ, ਕੀ ਇਹਦੀ ਡਿਟੇਲ ਆ, ਮੁੱਢਲੀ ਜਾਣਕਾਰੀ ਸਾਰੀ ਆਪਾਂ ਬਾਈ ਹੁਣਾਂ ਤੋਂ ਲੈ ਲੈਂਦੇ ਆ। ਰੇਟ ਸਮੇਤ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਲਵਾਂਗੇ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਵਧੀਆ।
ਆਪਣਾ ਨਾਮ ਦੱਸੀ ਵੀਰੇ ਇੱਕ ਵਾਰੀ।
ਪਲਵਿੰਦਰ ਸਿੰਘ ਆ ਬਈ।
ਠੀਕ ਹੈ, ਬਲਵਿੰਦਰ ਸਿੰਘ ਵੀਰੇ?
ਪਲਵਿੰਦਰ।
ਬਲਵਿੰਦਰ।
ਹਾਂਜੀ।
ਅੱਛਾ ਬਲਵਿੰਦਰ ਬਾਈ, ਇੱਕ ਵੈੜ ਵੇਚਣੀ ਆ ਪਏ, ਕਿੰਨਵਾਂ ਸੂਆ ਬ੍ਰਦਰ?
ਤੀਜੇ ਸੂਏ ਸੂੰਦੀ।
ਸੂਣਾ ਇਹਨੇ ਹੈ?
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ 25 ਤਰੀਕ ਨੂੰ ਦਿਨ ਪੂਰੇ ਆ।
25 ਤਰੀਕ ਨੂੰ ਦਿਨ ਪੂਰੇ, ਅੱਜ 21 ਹੋ ਗਈ, 4 ਦਿਨ ਬਾਕੀ ਆ ਹਜੇ ਨਾ।
ਹਾਂ, 4 ਦਿਨ, ਹਾਂਜੀ।
ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ ਵੀਰੇ?
ਇਹ ਪਿਛਲੇ ਸੂਏ ਦਾ 35 ਲੀਟਰ ਚੋਇਆ ਸੀ।
ਪਿਛਲੇ ਸੂਏ 35 ਲੀਟਰ ਆਪਾਂ ਦੁੱਧ ਦਾ ਚੋਇਆ ਹੋਇਆ ਹੈ।
ਹਾਂਜੀ, ਚੋਇਆ।
ਥੱਲੋਂ ਥੱਲੋਂ ਤਾਂ ਫਿਰ ਚੰਗੀ ਬਣ ਜਾਂਦੀ ਹੋਣੀ ਆ ਬਾਈ।
ਹਾਂ ਹਾਂ, ਪੂਰੀ ਵਧੀਆ।
ਠੀਕ ਆ, ਜੇ ਕੋਈ ਮੰਨ ਲਾ ਵੀਰੇ ਸੌਦਾ ਕਰ ਲਵੇ, ਚੋ ਕੇ ਜਾਣੀ ਚਾਹੁੰਦਾ ਹੋਵੇ ਤਾਂ ਵੀ ਹੋ ਜਾਊਗਾ?
ਹਾਂ, ਹੋ ਜੂ।
ਠੀਕ ਆ ਵੀਰੇ। ਅੱਛਾ, ਐਤਕੀ ਸੀਮਨ ਟੀਕਾ ਕਿਹੜਾ ਭਰਵਾਤਾ ਬਾਈ?
ਟੀਕੇ ਦਾ ਨਹੀਂ ਬਾਈ ਯਾਦ।
ਠੀਕ ਆ ਵੀਰੇ, ਠੀਕ ਆ।
ਹਾਂ
ਤੇ ਵੀਰੇ ਸੂਣ ਮੰਨ ਲਾ ਚੋਣ ਚਾਣ ਨੂੰ ਠੰਡੀ ਆ ਜਮਾਂ?
ਹਾਂ ਹਾਂ, ਜਮਾਂ।
ਠੀਕ ਆ ਵੀਰੇ। ਅੱਛਾ, ਰੇਟ ਬਾਈ ਇਹਦਾ ਕੀ ਤੈਅ ਕੀਤਾ ਵੀਰੇ?
95,000।
ਠੀਕ ਆ, ਮਾਣ ਤਾਣ ਥੋੜਾ ਬਹੁਤਾ ਵੀ ਕੱਢੀ ਬਾਹਰੋਂ ਤੋਰੀ ਭਰਾ ਇਹਨੂੰ ਮੁੜੇ ਖੋਲੀ।
ਹਾਂ, ਹੋ ਜੂ।
ਲੈ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਮੰਨ ਲਓ 25 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ 4-5 ਦਿਨ ਤਾਂ ਇਹਦੇ ਇਹ ਹੋ ਗਏ, 2-4 ਦਿਨ ਉੱਪਰਲੇ ਹਫਤੇ ਦੀ ਕੱਚੀ ਮੰਨ ਲਿਓ ਇਹਨੂੰ। ਥੱਲੋਂ ਥੱਲੋਂ ਗੈਪ ਗੂਪ ਥੱਲੋਂ ਬਣਦੀ ਤਣਦੀ ਪੂਰੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਆ ਗਾਂ, ਉੱਤੋਂ ਜਿਵੇਂ ਆਪਾਂ ਕਹਿ ਦਿੰਦੇ ਵੀ ਲਿੱਸੀ ਰਹਿ ਗਈ, ਬਾਕੀ ਗਾਂ ਬਣਦੀ ਤਣਦੀ। ਕਿਉਂਕਿ ਲਿੱਸੀ ਰਹਿਣ ਦਾ ਕਾਰਨ ਇਹ ਹੋ ਜਾਂਦਾ ਵੀ ਕਈ ਵਾਰੀ ਆਪਾਂ ਚੋਈ ਜਾਂਦੇ ਆ ਇਹਨਾਂ ਨੂੰ, ਇਹ ਓਨਾ ਚਿਰ ਭਰਦੀਆਂ ਨਹੀਂ ਜਿੰਨਾ ਦਿਨ ਇਹਨਾਂ ਨੂੰ ਘੱਟ ਤੋਂ ਘੱਟ ਵੀ ਵੀਰੇ 80-85 ਦਿਨ ਡਰਾਈ ਨਾ ਕੀਤਾ ਜਾਵੇ। ਓਨਾ ਚਿਰ ਗਾਂ ਵਜਨ ਨਹੀਂ ਬਣਾਉਂਦੇ ਜਿੰਨਾ ਚਿਰ 80-85 ਦਿਨ ਜਾਂ 90 ਦਿਨ ਹੀ ਇਹਨੂੰ ਤਕਰੀਬਨ ਡਰਾਈ ਲੈਵਲ ਦਿੱਤਾ ਜਾਵੇ, ਯਾਨੀ ਕਿ 2.5 ਤੋਂ 3 ਮਹੀਨੇ ਦਾ ਛੱਡਣਾ ਲਾਜ਼ਮੀ ਆ। ਆਪਣਾ ਲਾਲਚ ਹੋ ਜਾਂਦਾ, ਆਪਾਂ ਇਹਨਾਂ ਨੂੰ ਛੱਡਦੇ ਆ ਮਹੀਨਾ ਖੰਡ ਹੀ, ਫਿਰ ਉਹ ਤਾਂ ਕਰਕੇ ਜਿਹੜੀ ਉਹ ਬੱਚੇ ਦੀ ਗਰੋਥ ਵੀ ਕਮਜ਼ੋਰ ਰਹਿੰਦੀ ਆ, ਗਾਂ ਵੀ ਕਮਜ਼ੋਰ ਰਹਿ ਜਾਂਦੀ ਆ, ਫਿਰ ਉਹ ਛੇਤੀ ਬੁਢਾਪੇਪਣ ਦੇ ਵਿੱਚ ਆ ਜਾਂਦੀ ਆ। ਇਹੀ ਕਾਰਨ ਹੋ ਜਾਂਦਾ ਮਿੱਤਰੋ। ਤੇ ਰੇਟ ਇਹਦਾ 95,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਵੀਰੇ ਨੰਬਰ ਦੱਸੀ ਭਰਾ ਕੇ।
8264953161।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
8264953161।
ਤੇ 82649 53161।
53161। ਹਾਂ।
ਠੀਕ ਹੈ ਮਿੱਤਰੋ, ਇਸ ਨੰਬਰ ਤੇ ਬਾਈ ਨਾਲ ਕਰਨਾ ਤੁਸੀਂ ਰਾਬਤਾ ਕਾਇਮ। ਕੋਠੇ ਚੜਿੱਕ ਦੇ ਰਣੀ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।